ਕੁਝ ਆਰ ਦੀਆਂ, ਕੁਝ ਪਾਰ ਦੀਆਂ, ਕੁਝ ਘਰ ਦੀਆਂ, ਕੁਝ ਬਾਹਰ ਦੀਆਂ, ਕੁਝ ਨਫ਼ਰਤ ਦੀਆਂ, ਕੁਝ ਪਿਆਰ ਦੀਆਂ, ਕੁਝ ਚੋਬਰ ਦੀਆਂ, ਮੁਟਿਆਰ ਦੀਆਂ, ਕੁਝ ਧੋਤੀ ਦੀਆਂ, ਸਲਵਾਰ ਦੀਆਂ, ਕੁਝ ਕਲਮ ਦੀਆਂ, ਕੁਝ ਤਲਵਾਰ ਦੀਆਂ, ਕੁਝ ਸੱਥ ਦੀਆਂ, ਕੁਝ ਬਾਰ ਦੀਆਂ, ਕੁਝ ਆਕੂਪਾਈਡ ਪੰਜਾਬ ਦੀਆਂ, ਕੁਝ ਜਮਨਾ ਪਾਰ ਦੀਆਂ, ਕੁਝ ਆਸਟ੍ਰੇਲੀਆ ਦੀਆਂ, ਕੋਈ ਭਾਰਤ ਮਾਤਾ ਦੀਆਂ, ਕੋਈ ਸੰਸਾਰ ਦੀਆਂ ਗੱਲਾਂ ਹੋਣਗੀਆਂ। ਲਓ, ਭੇਡਾਂ ਬੱਕਰੀਆਂ, ਵੇਰਕਾ ਸਾਹਿਬ ਧਿਆਨ ਰੱਖਣਾ, ਭੇਡਾਂ ਬੱਕਰੀਆਂ ਬਹੁਤ ਹੁੰਦੀਆਂ, ਸ਼ੇਰ ਘੱਟ ਹੀ ਹੁੰਦੇ ਆ। ਕਿੱਕਰਾਂ ਟਾਹਲੀਆਂ ਬਹੁਤ ਹੁੰਦੀਆਂ, ਚੰਦਰ ਘੱਟ ਹੀ ਹੁੰਦਾ। ਪੱਥਰ ਕੋਲਾ ਬਹੁਤ ਹੁੰਦਾ, ਸੋਨਾ ਘੱਟ ਹੀ ਹੁੰਦਾ। ਸਿਆਣਿਆਂ ਦੀ ਭੀੜ ਨਹੀਂ ਹੁੰਦੀ, ਭੀੜ ਕਦੇ ਸਿਆਣੀ ਨਹੀਂ ਹੁੰਦੀ। ਸ਼ੇਰਾਂ ਦੀ ਸੋਚ 'ਚ ਘੁਰਨੇ ਆਪੋ ਆਪਣੇ ਹੁੰਦੇ ਆ, ਭੇਡਾਂ ਦੀ ਸੋਚ ਤੇ ਵਾੜਾ ਇੱਕ ਹੀ ਹੁੰਦਾ। ਭੇਡਾਂ ਮੁੰਨੀਆਂ ਜਾ ਸਕਦੀਆਂ, ਭੇਡਾਂ ਨੂੰ ਸਮਝਾਇਆ ਨਹੀਂ ਜਾ ਸਕਦਾ। ਘਰੋਂ ਕੱਢੇ ਆ ਸਭ ਤੋਂ ਵੱਡੇ ਆ, ਪੈਰੋਂ ਨੰਗੇ ਆ ਸਭ ਤੋਂ ਚੰਗੇ ਆ, ਜੇਬ 'ਚ ਪੰਜੀ ਨਹੀਂ, ਕਿਸੇ ਗੱਲ ਦੀ ਤੰਗੀ ਨਹੀਂ, ਪੀਪੇ 'ਚ ਆਟਾ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ, ਤੁਰਦੇ ਫਿਰਦੇ ਰਹਿੰਦੇ ਆ, ਨਜ਼ਾਰੇ ਲੈਂਦੇ ਆ। ਡਾਂਗ ਦੇ ਡੇਰਾ ਅਗਲਾ ਪਿੰਡ ਵੀ ਮੇਰਾ, ਰਾਹ ਵਿੱਚ ਕਿੱਲੀ ਬੁਰੀ, ਦੁੱਧ ਲਾਗੇ ਬਿੱਲੀ ਬੁਰੀ, ਘੋੜੇ ਦਾ ਲਾਗਾ ਬੁਰਾ, ਚੁੱਕਣਾ ਸੁਹਾਗਾ ਬੁਰਾ, ਭਾਦਰੋਂ ਦਾ ਵੱਟ ਬੁਰਾ, ਅੱਕਿਆ ਜੱਟ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਪੋਤੇ ਯਾਦ ਬੁਰਾ, ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਅੱਖ ਦੀ ਮਾਰ ਬੁਰੀ, ਬੇਗਾਨੀ ਨਾਰ ਬੁਰੀ, ਹੁੰਦੀ ਹੈ ਹਾਰ ਬੁਰੀ, ਵਕਤ ਦੀ ਮਾਰ ਬੁਰੀ, ਛਿੰਝ ਸ਼ਰਾਹਾਂ ਦੀ ਦਾਲ, ਮਾਹਾਂ ਦੀ ਲੜਾਈ, ਹੱਲੇ ਦੀ ਦਾਲ ਥੱਲੇ ਦੀ ਬੇਰ, ਬੇਰੀਆਂ ਦੇ ਕੰਮ ਦਲੇਰੀਆਂ ਦੇ, ਖਾਓ ਖੀਰੇ ਜੰਮੋ ਹੀਰੇ, ਸਹੁਰੇ ਦੂਰ ਦੇ ਲੱਡੂ ਮੋਤੀ ਚੂਰ ਦੇ, ਭਰਾ ਭਰਾਵਾਂ ਦੇ ਚਿੱਚੜ ਕਾਵਾਂ ਦੇ, ਹਾਕਮ ਦਮਾਂ ਦੇ ਖਸਮ ਰੰਨਾਂ ਦੇ, ਨਾਲੇ ਪਟਿਆਲੇ ਦੇ ਖੁੱਸੇ ਬਰਨਾਲੇ ਦੇ, ਬੂਰ ਲੁਧਿਆਣੇ ਦਾ, ਮਾਰਬਲ ਮਕਰਾਣੇ ਦਾ, ਗੋਲ ਚੱਕਰ ਚੰਡੀਗੜ੍ਹ ਦੇ, ਪਾਪੜ ਵੜੀਆਂ ਅੰਮ੍ਰਿਤਸਰ ਦੇ, ਧੁੰਮਾਂ ਖਲੀ ਦੇ ਰਿੰਗ ਦੀਆਂ ਤਸਵੀਰਾਂ ਸੋਭਾ ਸਿੰਘ ਦੀਆਂ। ਤੂੰ ਕਾਹਦਾ ਪਟਵਾਰੀ ਵੇ ਮੁੰਡਾ ਮੇਰਾ ਰੋਵੇ, ਅੰਬ ਨੂੰ ਲੱਡੂਆਂ ਨੇ ਤੂੰ ਪੱਟਤੀ, ਤੇਰੀ ਤੋਰ ਨੇ ਪੱਟੇ ਪਟਵਾਰੀ। ਮੇਲੇ ਗਿਆ ਤੇ ਲਿਆ ਦੀਂ ਲਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਗਏ, ਮੁੰਡੇ ਮਰ ਗਏ ਕਮਾਈਆਂ ਕਰਦੇ ਨੀ ਬਿੱਲੋ ਤੇਰੇ ਬੰਦ ਨਾ ਬਣੇ।
ਬੰਦ ਨਾ ਹੋਵੇ।
ਤੀਰਥਾਂ ਤੇ ਤੇਰੇ ਅੰਦਰੋਂ ਮੈਲ ਨਾ ਜਾਵੇ ਨੀ ਤੀਰਥਾਂ ਤੇ ਜਾਣ ਵਾਲੀਏ, ਕਦੇ ਚੰਦ ਨਾ ਚੜ੍ਹਾ ਕੇ ਆਵੀਂ ਨੀ ਮੱਸਿਆ ਨੂੰ ਜਾਣ ਵਾਲੀਏ, ਤੇਰੀ ਨਿੱਤ ਮੱਸਿਆ ਬਦਨਾਮੀ ਨੀ ਸੋਨੇ ਦੇ ਤਵੀਤ ਵਾਲੀਏ। ਬਾਬਿਆਂ ਨੂੰ ਤੂੰ ਲੁੱਟ ਗਈ ਤੇ ਲੋਕਾਂ ਨੂੰ ਲੁੱਟ ਗਏ ਬਾਬੇ। ਚਿੱਤ ਕਰੇ ਹੋ ਜਾਂ ਸਾਧਣੀ, ਲੱਗੇ ਰਹਿਣਗੇ ਸਾਧਾਂ ਦੇ ਮੇਲੇ, ਜੱਟੀਏ ਜੇ ਹੋ ਗਈ ਸਾਧਣੀ ਪੱਟੇ ਜਾਣਗੇ ਸਾਧਾਂ ਦੇ ਚੇਲੇ। ਦਾਣੇ ਚੱਬਣੇ ਰੁਮਾਲ ਵਿਛਾ ਕੇ ਨੱਚਦਿਆਂ ਨੂੰ ਮੱਚ ਲੈਣ ਦੇ, ਲੱਲੀ ਛੱਲੀ ਨੇ ਬਣਾ ਲਏ ਦਾਣੇ, ਗਲੀਆਂ 'ਚ ਚੱਬਦੀ ਫਿਰੇ। ਜੱਗ ਥੋੜ੍ਹੀਆਂ ਨੜ ਬਥੇਰੇ, ਰੱਬ ਨੇ ਮਿਲਾਈਆਂ ਜੋੜੀਆਂ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਲੈ ਕੇ ਆਊਂਗੀ ਦੁਪੱਟਾ ਉਸ ਰੰਗ ਦਾ ਆਵੇਂਗਾ ਜਿਹੜੀ ਪੱਗ ਬੰਨ੍ਹ ਕੇ।
No life without college No life without no knowledge without college.